ਵਿਨੋਦ ਮਹਾਜਨ ਆ ਜੀ, ਮੈਂ ਮਹਾਜਨ ਮੈਡੀਕੇਅਰ ਦੁਕਾਨ ਹੈ ਮੇਰੀ ਆ ਮੈਡੀਸਨ ਦੀ। ਤੇ ਹੁਣੇ ਹੀ ਮੇਰੇ ਕੋਲ ਨਾ ਹੁਣੇ ਮੇਰੇ ਕੋਲ ਨਾ ਪੰਦਰਾਂ ਵੀਹ ਮਿੰਟ ਪਹਿਲੇ ਹੀ ਕੋਈ ਦੋ ਬੰਦੇ ਆਏ। ਪਹਿਲੇ ਇੱਕ ਬੰਦਾ ਆਇਆ, ਉਹਨੇ ਬਾਹਰੋਂ ਅੰਦਰ ਮੇਰੇ ਕੋਲ ਦੋ ਕਸਟਮਰ ਖੜੇ ਸੀ, ਉਹਨੇ ਬਾਹਰੋਂ ਝਾਤੀ ਮਾਰ ਕੇ ਫਿਰ ਵਾਪਸ ਚਲ ਗਿਆ। ਪਿੱਛੇ ਗੱਡੀ ਖੜੀ ਸੀ ਉਹਨਾਂ ਦੀ। ਉਹ ਫੇਰ ਆਇਆ ਦੁਬਾਰਾ, ਉਹਦੇ ਨਾਲ ਇੱਕ ਬੰਦਾ ਹੋਰ ਆਇਆ। ਉਹਨਾਂ ਨੇ ਕਹਿੰਦੇ ਜੀ ਸਾਡੀ ਮੇਰੇ ਨਾ ਬੀਪੀ ਚੈੱਕ ਕਰ ਦਿਓ। ਮੈਂ ਕਿਹਾ ਮੇਰੀ ਤਬੀਅਤ ਨਹੀਂ ਖਰਾਬ, ਮੇਰੇ ਸਿਰ ਪੀੜ ਹੁੰਦੀ ਹੈ ਬੜੀ। ਮੈਂ ਮੁੰਡੇ ਨੂੰ ਕਿਹਾ, ਮੈਂ ਚੱਲ ਕਰਦੇ ਆ ਦੋ ਮਿੰਟ। ਬੀਪੀ ਚੈੱਕ ਕਰਾਉਣ ਲੱਗ ਪਏ, ਉਹਨੇ ਜਦੋਂ ਉਹ ਦੂਜਾ ਮੁੰਡਾ ਆ ਕੇ ਨਾ ਸਾਰੇ ਰੈਕੀ ਕਰਨ ਲੱਗ ਪਏ ਅੰਦਰ। ਉਹ ਪਹਿਲੇ ਰੈਕੀ ਕਰਦਾ, ਉਹਨੇ ਵੇਖਿਆ ਵੀ ਅੰਦਰ ਬੰਦੇ ਮੁੰਡੇ ਦੋ ਤਿੰਨ, ਅ- ਕਿਉਂਕਿ ਆਲਰੇਡੀ ਤਿੰਨ ਚਾਰ ਜਣੇ ਖੜੇ ਸੀ, ਉਹਨਾਂ ਦਾ ਪੇਸ਼ ਨਹੀਂ ਗਈ ਜਾਂ ਕੁਛ ਰੱਬ ਜਾਣਦਾ ਕੀ ਪਲਾਨਿੰਗ ਸੀ ਉਹਨਾਂ ਦੀ। ਤੇ ਅਸੀਂ ਵੀ ਦੋਨੇ ਜਾਣੇ, ਮੇਰਾ ਬੇਟਾ ਵੀ ਨਾਲ ਸੀ, ਨਾਲ ਦੋ ਉਹਦਾ ਇੱਕ ਦੋਸਤ ਸੀ, ਨਾਲ ਇਹ ਦੋ ਕਸਟਮਰ ਖੜੇ ਸੀ ਹੋਰ। ਤੇ ਉਹ ਬੀਪੀ ਚੈੱਕ ਕਰਾ ਕੇ ਨਾ ਤੇ ਉਹਨੇ ਉਹਦੇ ਕੰਨ 'ਚ ਕੁਛ ਕਿਹਾ।
ਤੇ ਉਹ ਵਾ- ਬਾਹਰ ਆ ਗਿਆ ਤੇ ਉਹਨੇ ਮੈਨੂੰ ਕਿਹਾ, ਦੂਜਾ ਕਹਿੰਦਾ ਫਿਰ ਦਵਾਈ ਲੈ ਲਓ, ਇੱਕ ਪੱਤਾ ਲੈ ਲਓ। ਉਹਨੇ ਇੱਕ ਪੱਤਾ ਲਿਆ ਮੇਰੇ ਕੋਲੋਂ, ਹਜ਼ਾਰ ਰੁਪਏ, ਨੌਂ ਸੌ ਕਿੰਨੇ ਰੁਪਏ ਦਾ ਪੱਤਾ ਸੀ, ਪਲੱਸ ਇੱਕ ਵੈਸਲੀਨ ਦੀ ਸ਼ੀਸ਼ੀ ਲਈ। ਆਪ ਉਹ ਜਾ ਕੇ ਗੱਡੀ 'ਚ ਬਹਿ ਗਿਆ ਤੇ ਦੂਜੇ ਬੰਦੇ ਨੇ ਨਾ ਉਹਨੇ ਚਿਰ ਨੂੰ ਫਟਾਫਟ ਫੜਿਆ ਤੇ ਮੈਨੂੰ ਆਉਂ ਕਰਕੇ ਵੀ ਤੇ ਦੌੜ, ਮੈਂ ਆਵਾਜ਼ਾਂ ਦਿੰਦਾ ਰਹਿ ਗਿਆ ਵੀ ਪੈਸੇ, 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 ਤੋਂ ਦੌੜ ਕੇ ਤੇ ਗੱਡੀ 'ਚ ਬਹਿ ਗਿਆ।
ਗੱਡੀ 'ਚ ਪੈਸੇ ਕਿੰਨੇ ਜਣੇ ਆਏ?
ਹਾਂ, ਗੱਡੀ 'ਚ ਬਹਿ ਗਿਆ। ਦੋ ਅੰਦਰ ਦੋ ਜਣੇ ਆਏ ਗੱਡੀ 'ਚ, ਹੋਰ ਪਤਾ ਨਹੀਂ ਕਿੰਨੇ ਜਾਣੇ ਸੀ।
ਕੋਈ ਫੇਸ ਵਗੈਰਾ ਕਵਰ ਕੀਤੇ ਹੋਏ ਸੀ?
ਨਾ ਨਾ, ਕੁਛ ਨਹੀਂ। ਉਹ ਮੇਰੇ ਕੋਲ ਫੁਟੇਜ ਹੈਗੀ ਆ, ਮੈਂ ਤੁਹਾਨੂੰ ਹੁਣੇ ਮੈਂ ਫੁਟੇਜ ਦਿਖਾ ਦੇਖਣੇ ਕੈਮਰਾ ਦੇਖ ਰਹੇ ਹਾਂ ਅਸੀਂ।
ਤੇ ਕੋਈ ਇਹਨਾਂ ਕੋਲ ਹਥਿਆਰ ਵਗੈਰਾ ਵੀ?
ਪਤਾ ਨਹੀਂ ਯਾਰ ਸਰ, ਕੁਛ ਨਹੀਂ ਪਤਾ ਲੈ ਸਾਡੇ ਨੂੰ। ਹਾਂ, ਤੇ ਸਾਨੂੰ ਤੇ ਇਹ ਸਾਡੇ ਨਾਲ ਤੇ ਬਾਰਗੇਨਿੰਗ ਕਰਕੇ ਦੌੜ ਗਏ, ਪਰ ਜਿੰਨਾ ਉਹਨਾਂ ਦੇ ਹਾਵ ਭਾਵ ਵੀ ਉਹ ਕੋਈ ਅੱਛੇ ਨਹੀਂ ਲੱਗਣ ਦੇ।
ਕੈਸ਼ ਕਿੰਨਾ ਸੀ ਤੁਹਾਡੇ ਕੋਲ?
ਕੈਸ਼ ਨਹੀਂ, ਕੈਸ਼ ਨਹੀਂ ਲੈ ਕੇ ਗਏ।
ਮੈਡੀਸਨ ਵਗੈਰਾ ਲੈ?
ਹਾਂ, ਮੈਡੀਸਨ ਲੈ ਗਏ, ਉਹਦੇ ਪੈਸੇ ਨਹੀਂ ਦੇ ਕੇ ਗਏ ਉਦਾਂ। ਪੈਸੇ ਮਤਲਬ ਪੈਸੇ ਮੈਂ ਵਾਜਾਂ ਮਾਰਦਾ ਕੇ ਦੌੜ ਕੇ ਦੌੜ ਗਏ।
ਕਿੰਨੇ ਜਣੇ?
ਉਹ ਦੋ ਜਣੇ ਦੌੜ ਗਏ ਆ ਤੇ ਗੱਡੀ 'ਚ ਪਤਾ ਨਹੀਂ ਅੰਦਰ ਕਿੰਨੇ, ਬਾਹਰ ਕਿੰਨੇ ਬੈਠੇ ਸੀ, ਉਹ ਨਹੀਂ ਮੈਨੂੰ ਪਤਾ।
ਸੁਰੱਖਿਆ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਤੇ ਬਾਜੀ ਦਿਨੇ ਦੁਪਹਿਰੀ ਦੇਖੋ ਸਵਾ ਨੌ ਦਾ ਟਾਈਮ ਆ ਸਾਡਾ, ਤੇ ਵੈਸੇ ਦੋ ਦਵਾ- ਦਵਾਈਆਂ ਦਾ ਕੰਮ ਤੇ ਵੈਸੇ ਦਸ ਵਜੇ ਤੱਕ। ਹੁਣ ਅਸੀਂ ਦੱਸੋ ਕਿਸ ਤਰ੍ਹਾਂ ਬੈਠੀਏ?
ਸੁਰੱਖਿਆ ਨੂੰ ਲੈ ਕੇ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਹੀ ਅਨਸੇਫ ਮਹਿਸੂਸ ਕਰਦੇ ਹਾਂ ਜੀ ਅੱਜ।
ਕਾਰੋਬਾਰ ਕਿੰਨਾ ਕਿੰਨਾ ਕੁ ਔਖਾ ਹੋ ਗਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭਾਜੀ।
ਜੇ ਮੰਨ ਲਓ ਤੁਸੀਂ ਕੱਲ ਤੋਂ ਡਰਦੇ ਮੈਡੀਕਲ ਸਟੋਰ ਨਹੀਂ ਖੋਲਦੇ, ਕਿਸੇ ਨੂੰ ਦਵਾਈ ਦੀ ਲੋੜ ਪੈਂਦੀ ਹੈ ਤਾਂ?
ਭਾਜੀ, ਕਿਸ ਤਰ੍ਹਾਂ ਕਰੀਏ? ਇਸ- ਉਹਨਾਂ ਹਰ ਸਾਡਾ ਕੰਮ ਹੀ ਇਸ ਤਰ੍ਹਾਂ ਦਾ, ਅਸੀਂ ਕਿਸੇ ਨੂੰ ਨਾਮ ਨਹੀਂ ਕਰ ਸਕਦੇ। ਐਜ਼ ਏ ਹਿਊਮਨ ਬੀਇੰਗ ਜਿਹੜੇ ਆ ਸਾਨੂੰ, ਅਸੀਂ ਭਾਵੇਂ ਘਰ ਬੈ- ਸਾਡੇ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਏ, ਸਾਨੂੰ ਆ ਕੇ ਦਵਾਈ ਦੇਣੀ ਪੈਂਦੀ ਆ।
ਕੋਈ ਨੁਕਸਾਨ ਹੋ ਸਕਦਾ ਸੀ ਜੀ ਜਾਨੀ?
ਨਾ, ਜੇ ਇੱਥੇ ਲੜਕੇ ਨਾ ਹੁੰਦੇ ਤੇ ਮੈਨੂੰ ਲੱਗਦਾ ਕਿ ਇਹ ਬੰਦੇ ਹੋਰ ਪਲੈਨਿੰਗ 'ਚ ਸੀ। ਉੱਥੇ ਤੁਸੀਂ ਉਹਨਾਂ ਦੀ ਵੇਖੋਗੇ ਹਾਵ ਭਾਵ ਦੇ ਉੱਤੇ, ਵੀਡੀਓ ਦੇ ਵਿੱਚ ਸਭ ਇਹ ਰੈਕੀ ਕਰਨ ਦੇ, ਆਲੇ ਦੁਆਲੇ ਦੇਖਣ ਦੇ, ਉਹਨਾਂ ਦੇ ਹਾਵ ਭਾਵ ਤੋਂ ਤੁਹਾਨੂੰ ਸਮਝ ਆ ਜਾਏਗੀ ਬੰਦੇ ਦੀ।
ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵਾਲੇ ਆ ਰਹੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਨਹੀਂ, ਕੁਝ ਨਹੀਂ, ਬਸ ਬੰਦੇ ਨੂੰ ਆਇਡੈਂਟੀਫਾਈ ਕਰੋ। ਬ- ਅਸੀਂ ਤੇ ਕਹਿੰਦੇ ਹਾਂ ਬਸ ਬੰਦੇ ਆਇਡੈਂਟੀਫਾਈ ਕਰੋ। ਚਲੋ ਇੱਕ ਗੱਲ ਪੈਸੇ ਦੀ ਨਹੀਂ ਹੈਗੀ ਕਿ ਹਜ਼ਾਰ ਰੁਪਏ ਦੀ, ਇਹ ਮਤਲਬ ਕੱਲ੍ਹ ਨੂੰ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਕਿਤੇ ਹੋਰ ਨਾ ਕਿਸੇ ਨਾਲ
ਕਿਸੇ ਹੋਰ ਨਾਲ ਹੋਰ ਵੱਡਾ ਵੀ ਨੁਕਸਾਨ ਹੋ ਸਕਦਾ।
ਸਮਾਂ ਕਿੰਨਾ ਕੁ ਹੋ ਗਿਆ ਤੁਹਾਨੂੰ?
ਅਹ ਹੁਣੇ ਹਲੇ ਵੀਹ ਪੱਚੀ ਮਿੰਟ ਦੀ ਗੱਲ ਆ, ਕੋਈ ਸਵਾ ਨੌ, ਨੌ ਵਜੇ ਕੇ ਵੀਹ ਪੱਚੀ ਮਿੰਟ ਦੀ ਗੱਲ ਆ, ਨੌ ਵੀਹ ਦੀ।